ਆਹ ਇਹੋ ਜਿਹੀਆਂ ਤੁੱਚੜ ਦੋ ਕੌੜੀ ਦੀਆਂ ਫੈਮਨਿਸਟਾਂ, ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਹੁਣ ਪੂਰੀ ਦੁਨੀਆ ਦਾ ਬੇੜਾ ਗਰਕ ਕਰ ਰਹੀਆਂ ਨੇ। ਤੁਸੀਂ ਦੇਖ ਲਓ ਇਹਦੀ ਸੋਚ ਕੀ ਆ ਵੀ ਜੋ ਕੁਛ ਤੂੰ ਕਹਿ ਰਹੀ ਆ, ਇਹ ਤਾਂ ਪਹਿਲਾਂ ਵੀ ਹੋ ਸਕਦਾ ਸੀ। ਬੱਚੇ ਤਾਂ ਬਿਨਾਂ ਵਿਆਹ ਤੋਂ ਪਹਿਲਾਂ ਵੀ ਹੋ ਸਕਦੇ ਸੀ, ਮੁੰਡੇ ਕੁੜੀਆਂ ਬਿਨਾਂ ਵਿਆਹ ਤੋਂ ਪਹਿਲਾਂ ਵੀ ਰਹਿ ਸਕਦੇ ਸੀ। ਆਦਿ ਕਾਲਾਂ ਦੇ ਵਿੱਚ ਰਹਿੰਦੇ ਹੀ ਸੀਗੇ ਜਦੋਂ ਸਮਾਜ ਨਹੀਂ ਬਣਿਆ ਸੀ। ਪਰ ਹੁਣ ਆਪਾਂ ਕਿਸੇ ਸਮਾਜ 'ਚ ਰਹਿੰਦੇ ਹਾਂ, ਇਹਦਾ ਵਿਆਹ ਦਾ ਮਤਲਬ ਇਹ ਤਾਂ ਨਹੀਂ ਹੁੰਦਾ ਵੀ ਕੋਈ ਮੁੰਡਾ ਉਹਨੂੰ ਕੁੜੀ ਨੂੰ ਕੁੱਟੀ ਹੋ ਜਾਂਦਾ ਵਾ ਜਾਂ ਕੋਈ ਕੁੜੀ ਮੁੰਡੇ ਨੂੰ ਤੰਗ ਕਰੀ ਜਾਂਦੀ ਆ। ਇਹ ਤਾਂ ਇੱਕ ਇਕੱਠੇ ਰਹਿਣਾ ਪੈਂਦਾ ਨਾ, ਇੱਕ ਸਮਾਜ ਦਾ ਹਿੱਸਾ। ਪਰ ਇਹਦੀ ਸੁਣ ਲਓ ਵੱਡੀ ਫੈਮਨਿਸਟ ਦੀ।
ਕੁੜੀਆਂ ਨੂੰ ਮੁੰਡਿਆਂ ਦਾ ਘਾਟਾ ਹੈ, ਮੁੰਡਿਆਂ ਨੂੰ ਕੁੜੀਆਂ ਦਾ ਘਾਟਾ ਹੈ, ਕੁੜੀਆਂ ਨੂੰ ਮੁੰਡਿਆਂ ਦਾ ਘਾਟਾ ਨਹੀਂ ਹੈ। ਕੁੜੀਆਂ ਬਹੁਤ ਪੜ੍ਹ ਲਿਖ ਗਈਆਂ, ਬੜੀਆਂ ਉੱਪਰ ਮੁਕਾਮ ਤੇ ਪਹੁੰਚ ਗਈਆਂ। ਮੇਰੇ ਕੋਲ ਇਹੋ ਜਿਹੀਆਂ ਕਲਾਇੰਟਸ ਨੇ ਜਿਹੜੀਆਂ ਕੁੜੀਆਂ ਕਹਿੰਦੀਆਂ ਅਸੀਂ ਵਿਆਹ ਕਰਨਾ ਹੀ ਨਹੀਂ। ਆਉਣ ਵਾਲੇ ਟਾਈਮ 'ਚ ਮੈਂ ਲਿਖ ਕੇ ਦਿੰਦੀ ਹਾਂ, ਵਿਆਹ ਨਹੀਂ ਹੋਣਾ, ਕਿਉਂਕਿ ਕੁੜੀਆਂ ਕਹਿੰਦੀਆਂ ਅਸੀਂ ਕਿਉਂ ਵਿਆਹ ਕਰਨਾ, ਕਿਸ ਨਾਲ ਰਿਲੇਸ਼ਨ ਬਣਾਉਣ ਨੂੰ, ਬੰਦਾ ਸਾਡੀ ਇੱਜ਼ਤ ਕਰੇ, ਬੱਚਾ ਜੰਮਣ ਨੂੰ? ਨਹੀਂ। ਬੱਚੇ ਤਾਂ ਅੱਜਕੱਲ੍ਹ ਵੈਸੇ ਕੁੜੀਆਂ ਐਗ ਫਰੀਜ਼ ਕਰਾ ਕੇ ਕਰੀ ਜਾਂਦੀਆਂ, ਬਾਹਰੋਂ ਡੋਨਰ ਸਪਰਮ ਲੈ ਲੈਣਗੀਆਂ, ਬੱਚੇ ਵੈਸੇ ਹੀ ਹੋ ਜਾਣਗੇ। ਇੱਕ ਵਿਆਹ ਦੀ ਐਡੀ ਵੱਡੀ ਕੀਮਤ, ਸਾਰੀ ਉਮਰ ਉੱਤੋਂ ਗਾਲਾਂ ਖਾਣੀਆਂ, ਕੁੱਟਮਾਰ ਖਾਣੀ, ਮਾਂ ਪਿਓ ਨੂੰ ਗਾਲਾਂ ਕਢਾਉਣੀਆਂ। ਮੈਂ ਲਿਖ ਕੇ ਦਿੰਦੀ ਹਾਂ ਪੋਡਕਾਸਟ ਦੇ ਵਿੱਚ, ਆਉਣ ਵਾਲੇ 10 ਸਾਲਾਂ 'ਚ।